ਇਸ ਵੇਲੇ ਦੀ ਵੱਡੀ ਖਬਰ Gurdaspur ਤੋਂ ਆ ਰਹੀ ਹੈ। Gurdaspur ਜ਼ਿਲ੍ਹੇ ਵਿੱਚ ਕ੍ਰਾਈਮ ਨੂੰ ਬਿਲਕੁਲ ਖਤਮ ਕਰਨ ਦੇ ਲਈ ਅਤੇ ਨਸ਼ਾ ਤਸਕਰਾਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਨਕੇਲ ਕੱਸਣ ਲਈ ਡਿਸਟ੍ਰਿਕਟ ਸੀਲਿੰਗ ਪਲਾਨ ਦੇ ਤਹਿਤ ਪੂਰੇ Gurdaspur ਨੂੰ ਕਰ ਦਿੱਤਾ ਗਿਆ ਹੈ ਸੀਲ। SSP ਆਈਪੀਐਸ ਆਦਿਤਿਆ ਤੋਂ ਲੈ ਕੇ ਐਸਪੀ, ਡੀਐਸਪੀ, ਐਸਐਚਓ ਅਤੇ ਹਰ ਵਰਗ ਦਾ ਅਫਸਰ ਇਸ ਮੁਹਿੰਮ ਦੇ ਤਹਿਤ ਨਿਭਾ ਰਿਹਾ ਹੈ ਆਪਣੀ ਪੂਰੀ ਤਰ੍ਹਾਂ ਜ਼ਿੰਮੇਵਾਰੀ। ਕ੍ਰਾਈਮ ਅਤੇ ਨਸ਼ਾ ਤਸਕਰਾਂ ਦੇ ਹਰ ਮਨਸੂਬੇ ਨੂੰ ਇਸ ਪਲਾਨ ਦੇ ਤਹਿਤ ਪੂਰੀ ਤਰ੍ਹਾਂ ਦੇ ਨਾਲ ਕਰ ਦਿੱਤਾ ਜਾਵੇਗਾ ਨਿਸਤੋ ਨਾਬੂਦ। ਔਰ ਅੱਜ Gurdaspur ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਨਾਕਿਆਂ ਦੀ ਚੈਕਿੰਗ ਕਰਦਿਆਂ ਹੋਇਆਂ ਭਾਈ ਲਾਲੋ ਚੌਂਕ 'ਚ ਮੀਡੀਆ ਕਰਮੀਆਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ SSP Gurdaspur ਆਈਪੀਐਸ ਆਦਿਤਿਆ ਨੇ ਦੱਸਿਆ ਕਿ ਜ਼ਿਲ੍ਹਾ Gurdaspur ਵਿੱਚ ਪੂਰੀ ਤਰ੍ਹਾਂ ਦੇ ਨਾਲ ਅ, ਇਸ ਜ਼ਿਲ੍ਹੇ ਨੂੰ ਕ੍ਰਾਈਮ ਮੁਕਤ ਕਰਨ ਦੇ ਲਈ ਉਹਨਾਂ ਵੱਲੋਂ ਨਸ਼ਾ ਤਸਕਰਾਂ ਦੇ ਉੱਪਰ ਪੂਰੀ ਨਕੇਲ ਕੱਸਣ ਦੇ ਲਈ ਅਤੇ ਉਹਨਾਂ ਦੇ ਮਨਸੂਬਿਆਂ ਨੂੰ ਤਹਿਸ ਨਹਿਸ ਕਰਨ ਦੀ ਮੁਹਿੰਮ ਦੇ ਤਹਿਤ ਮਿਸ਼ਨ ਸੀਲਿੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਜ਼ਿਲ੍ਹਾ Gurdaspur ਦੇ ਹਰ ਕਸਬੇ, ਹਰ ਨੁੱਕਰ, ਹਰ ਚੌਂਕ ਵਿੱਚ ਹਰ ਅਧਿਕਾਰੀ ਡਿਊਟੀ ਦੇ ਉੱਪਰ ਪੂਰੀ ਤਨਦੇਹੀ ਤੇ ਮੁਸਤੈਦੀ ਦੇ ਨਾਲ ਤੈਨਾਤ ਹੋਵੇਗਾ, ਜਿਸ ਨਾਲ ਕ੍ਰਾਈਮ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਨੱਥ ਪਾਈ ਜਾਵੇਗੀ। ਇਸੇ ਪ੍ਰਕਾਰ ਹੀ ਭਾਰਤ ਪਾਕ ਬਾਰਡਰ ਦੇ ਉੱਪਰ ਵੀ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਪੂਰੀ ਤਰ੍ਹਾਂ ਦੇ ਨਾਲ ਨਕੇਲ ਕੱਸੀ ਗਈ ਹੈ ਅਤੇ ਮਿਸ਼ਨ ਸੰਧੂਰ ਤੋਂ ਬਾਅਦ ਬਾਰਡਰ ਦੇ ਉੱਪਰ ਵੀ ਪੂਰੀ ਤਰ੍ਹਾਂ ਦੇ ਨਾਲ Gurdaspur ਪੁਲਿਸ ਚੌਕਸ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਕ੍ਰਾਈਮ ਨੂੰ ਕਿਸੇ ਵੀ ਕੀਮਤ ਦੇ ਵਿੱਚ Gurdaspur ਜ਼ਿਲ੍ਹੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ Gurdaspur ਜ਼ਿਲ੍ਹੇ ਨੂੰ ਕ੍ਰਾਈਮ ਮੁਕਤ ਬਣਾਇਆ ਜਾਏਗਾ। ਅੱਜ ਭਾਈ ਲਾਲੋ ਚੌਂਕ ਦੇ ਵਿੱਚ SSP ਆਈਪੀਐਸ ਆਦਿਤਿਆ ਦੀ ਮੌਜੂਦਗੀ ਦੇ ਵਿੱਚ ਤਮਾਮ ਉੱਚ ਅਧਿਕਾਰੀਆਂ ਨੇ ਅ, ਜਿਹੜਾ ਵਾ ਨਾਕਾਬੰਦੀ ਕਰਕੇ ਵਾਹਨਾਂ ਦੀ ਵਿਸ਼ੇਸ਼ ਚੈਕਿੰਗ ਕੀਤੀ, ਅਧੂਰੇ ਵਾਹਨਾਂ ਵਾਲਿਆਂ ਦੇ ਚਲਾਨ ਵੀ ਕੱਟੇ ਗਏ ਤੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਲੋਕ ਅ, ਆਪਣੇ ਕਾਗਜ਼ਾਤ ਜਿਹੜੇ ਆ ਪੂਰੇ ਕਰਕੇ ਹੀ ਅ, ਆਪਣੇ ਘਰੋਂ ਨਿਕਲਣ। ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤੈਨਾਤੀ ਤੋਂ ਲੋਕ ਵੀ ਖੁਸ਼ ਨਜ਼ਰ ਆਏ। ਗੌਰਤਲਬ ਹੈ ਕਿ Gurdaspur ਪੁਲਿਸ ਵੱਲੋਂ ਮਿਸ਼ਨ ਸੀਲਿੰਗ ਦੇ ਤਹਿਤ Gurdaspur ਜ਼ਿਲ੍ਹੇ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਦੇਖਣ ਨੂੰ ਮਿਲ ਰਹੇ ਹਨ।
ਕੀ ਖਾਸਾ ਹੈ?
ਦੇਖੋ ਜੀ, ਅ, ਸਾਡੇ ਵੱਲੋਂ ਸ- ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਅ, ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ, ਅ, ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਰੋਕਥਾਮ ਕਰਨ ਵਾਸਤੇ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਫੋਰਸ ਦੀ ਵਿਜ਼ਿਬਿਲਿਟੀ ਹੈ ਉਹਨੂੰ ਅ, ਅ, ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ। ਇਸ ਕਰਕੇ ਜ਼ਿਲ੍ਹੇ ਦੇ ਸਾਰੇ ਗਜ਼ਟਿਡ ਅਫਸਰਸ, all S Ps, all D S Ps, all S H Os, all ਚੌਕੀ ਇੰਚਾਰਜ, ਸਾਰੇ ਲਗਭਗ ਪੈਂਤੀ ਜਿਹੜੇ ਨਾਕਾ ਪੁਆਇੰਟ ਹੈਗੇ, ਪੈਂਤੀ ਜਗ੍ਹਾ ਨਾਕੇਬੰਦੀ ਅਸੀਂ ਕੀਤੀ ਹੈਗੀ। ਜ਼ਿਲ੍ਹੇ ਦੇ ਸਾਰੇ ਜਿਹੜੇ ਐਂਟਰੀ ਪੁਆਇੰਟ ਹੈ ਅਸੀਂ ਉਹ ਚੈੱਕ ਕਰ ਰਹੇ ਹੈਗੇ। ਸਿਟੀ ਦੇ ਜਿੰਨੇ ਵੀ ਸਿਟੀਜ਼ ਹੈਗੀ, ਦੀਨਾਨਗਰ, ਅ, ਦੀਨਾਨਗਰ, ਇਸ ਤੋਂ ਇਲਾਵਾ ਧਾਰੀਵਾਲ, ਕਲਾਨੌਰ, Gurdaspur ਸ਼ਹਿਰ ਤੋਂ ਜਿਹੜੇ ਮੇਜਰ ਚੈੱਕ ਚੈੱਕ ਪੁਆਇੰਟਸ ਹੈਗੇ ਔਰ ਜਿਹੜੇ ਜਿਹੜੇ ਮੇਜਰ ਜਿਹੜੇ ਪੁਲ ਹੈਗੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈਗੀ। ਅਸੀਂ ਜੀ ਚੈੱਕ ਕਰ ਰਹੇ ਹੈਗੇ ਸੋ that ਕਿ ਅਸੀਂ ਜਿਹੜਾ ਪਬਲਿਕ ਦਾ ਕੌਨਫੀਡੈਂਸ ਹੈ ਉਹ ਬੂਸਟ ਕਰ ਸਕੀਏ। ਇਹਦੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ, ਅਸੀਂ ਜਿਹੜਾ ਹੈਗਾ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ, ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ 'ਚ ਇਨਫੋਰਮੇਸ਼ਨ ਵੀ ਆਉਂਦੀ ਹੈ, ਉਹ ਉਹਦੇ 'ਚ ਵੀ ਅਸੀਂ ਜਿਹੜਾ ਹੈਗਾ ਅ, ਆਪਣਾ ਜਿਹੜਾ ਹੈਗਾ ਜ਼ਿਲ੍ਹਾ Gurdaspur ਵੱਲੋਂ ਜਿਹੜਾ ਹੈਗਾ ਅ, ਜਿਹੜਾ ਚਲਾਇਆ ਜਾ ਰਿਹਾ ਹੈ ਜੀ।
ਜਿਸ ਤਰ੍ਹਾਂ ਸਰ ਆਪਣਾ ਬਾਰਡਰ ਏਰੀਆ ਹੈਗਾ ਵਾ, ਡਰੋਨ ਐਕਟੀਵਿਟੀ ਵਾਲੀ ਗੱਲ ਕਰਦੇ ਹੈਗੀ, ਉਹਦੇ ਵਾਸਤੇ ਕੋਈ ਖਾਸ ਕੀਤਾ ਬੜਾ ਬਾਰਡਰ ਏਰੀਆ?
ਦੇਖੋ ਜੀ, ਇੱਕ ਚੀਜ਼ ਹੈ, ਆਪਰੇਸ਼ਨ ਸਿੰਦੂਰ ਦੇ ਬਾਅਦ ਡਰੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਕ੍ਰੋਸ ਬਾਰਡਰ ਕਹਿ ਰਹੀ ਹੈ, ਉਹ ਹਾਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੌਪ ਜਿਹੜਾ ਦੇਖਿਆ ਗਿਆ ਹੈਗਾ। ਉਹਦੇ ਬਾਅਦ ਕੋਈ ਮੇਜਰ ਡਰੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈਗੀ। ਬਾਕੀ ਅ, ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ, ਅਸੀਂ ਬੀਐਸਐਫ ਦੇ ਨਾਲ ਵੀ ਅ, ਜਿਹੜੇ ਈਵਨਿੰਗ ਦੇ ਵਿੱਚ, ਨਾਈਟ ਦੇ ਵਿੱਚ ਜੁਆਇੰਟ ਨਾਕਾਬੰਦੀ ਹੈ, ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ। ਔਰ ਸਾਡੇ ਜਿਹੜੇ ਗਜ਼ਟਿਡ ਅਫਸਰਸ ਹੈਗੇ, ਉਹ ਵੀ ਅ, ਜਿਹੜੇ ਅ, ਹੈਗੇ ਲ- ਅ, ਰਾਤ ਨੂੰ ਜਿਹੜੇ ਹੈਗੇ ਉਹ ਗਸ਼ਤ ਤੇ ਰਹਿੰਦੇ ਹੈਗੇ। ਮੇਰੇ ਵੱਲੋਂ ਵੀ ਅ, ਪਿਛਲੇ ਅ, ਅ, ਤਿੰਨ ਚਾਰ ਦਿਨਾਂ ਦੇ ਵਿੱਚ ਨਾਤ- ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ। ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ, ਅ, ਦੀਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ, ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ। ਉਹ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪੈਂਡੈਂਸੀ ਨੂੰ ਕਲੀਅਰ ਕਰਨ ਵਾਸਤੇ, ਸਾਡੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਜ਼ਿਲ੍ਹਾ ਪੁਲਿਸ ਵੱਲੋਂ ਕੀਤੇ ਜਾ ਰਹੇ ਹਨ।
ਸਰ, ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਮੋਬਾਈਲ ਸਨੈਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ, ਉਹ ਸਮਾਗਮ ਕਰਕੇ ਹੁਣ ਤੱਕ ਹਜ਼ਾਰ ਫੋਨ ਵਾਪਸ ਕਰ ਚੁੱਕੇ ਨੇ, ਕਿ Gurdaspur ਦੇ ਵਿੱਚ ਇੱਦਾਂ ਦੀ?
ਦੇਖੋ, Gurdaspur ਦੇ ਵਿੱਚ ਵੀ ਆਲਰੇਡੀ, ਦੇਖੋ, ਇਹਦੇ ਵਿੱਚ ਵੀ ਆਲਰੇਡੀ ਅਸੀਂ ਅ, ਜਿਹੜਾ ਹੈਗਾ ਸਪੁਰਦਾਰੀ ਦੇ ਵਿੱਚ ਇਹਨਾਂ ਨੂੰ ਅ, ਜਿਹੜਾ ਹੈਗਾ ਥਾਣਾ ਇਸ ਪ੍ਰਾਪਰਟੀਜ਼ ਹੈਗੀ ਵੱਖ-ਵੱਖ ਕੇਸਿਸ ਦੀ, ਉਹ ਵੀ ਅਸੀਂ ਜੋ ਐਜ਼ ਪਰ ਜੋ ਲਾਅ ਹੈ ਉਹ ਅਸੀਂ ਡਿਸਟ੍ਰੀਬਿਊਟ ਕਰ ਰਹੇ ਹੈਗੇ।
ਜਿਹੜੀ ਸੋਸ਼ਲ ਮੀਡੀਆ ਸਰ ਕਾਫੀ ਜਿਹੜੀ ਵਾਰ ਚੱਲਦੀ ਪਈ ਹੈ ਗੈਂਗਸਟਰ ਦੀ ਹੋਵੇ, ਜਿੱਦਾਂ ਆਪਣੇ Gurdaspur ਦੀ ਗੱਲ ਕੀਤੀ ਹੈ, ਲਗਾਤਾਰ ਨਜ਼ਰ ਹੈਗੀ ਹੈ ਸਾਈਬਰ ਦੀ ਜਾਂ ਕਿਸ ਤਰ੍ਹਾਂ ਦਾ ਉਹਦਾ ਪ੍ਰਭਾਵ ਬਣਾਉਂਦਾ?
ਦੇਖੋ ਜੀ, ਸਾਡੇ ਅ, ਇੱਥੇ ਪੂਰਾ ਸੋਸ਼ਲ ਮੀਡੀਆ ਮੋਨੀਟਰਿੰਗ ਕੀਤੀ ਜਾ ਰਹੀ ਹੈਗੀ। ਤੁਸੀਂ ਦੇਖਿਆ ਵੀ ਹੋਗਾ, ਪਹਿਲਾਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਵਾਇਰਲ ਹੋਏ ਸੀਗੇ ਆਰਮਸ ਤੋਂ ਰਿਲੇਟਡ। ਉੱਥੇ ਅਸੀਂ ਅ, ਜਿਹੜਾ ਲੀਗਲ ਐਕਸ਼ਨ ਵੀ ਲਿਆ ਸੀਗਾ ਐਂਡ ਇਸ ਤੋਂ ਇਲਾਵਾ ਅ, ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ। ਤੋਂ ਇਹਦੇ ਲਈ ਤੋਂ ਅ, Gurdaspur ਪੁਲਿਸ ਪੂਰੀ ਮੁਸਤੈਦ ਹੈਗੀ ਐਂਡ ਕੋਈ ਵੀ ਅ, ਵਿਅਕਤੀ ਅਗਰ ਇਲੀਗਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਮਿਸਯੂਜ਼ ਕਰੇਗਾ, ਉਹਦੇ ਖਿਲਾਫ ਲੀਗਲ ਕਾਰਵਾਈ ਹੋਵੇਗੀ। Thank you.